ਤੁਸੀਂ ਦੇਖ ਰਹੇ RMS న్యూਸ ਮੈਂ ਹਾਂ ਪੱਤਰਕਾਰ ਸੰਦੀਪ ਸਿੰਘ ਅੱਜ ਪਹੁੰਚੇ ਹਾਂ ਪਿੰਡ ਸਭਰਾ ਵਿਖੇ ਇੱਥੇ ਕਿ ਇਸ ਸਟੋਰ ਮਾਲਕ ਵੱਲੋਂ ਬਰਤਨ ਸਟੋਰ ਦਾ ਜੋ ਮਾਲਕ ਹੈ ਉਸ ਵੱਲੋਂ ਇੱਥੇ ਖਾਸ ਆਫਰ ਲਗਾ ਗੀਆਂ Diwali ਦੇ ਤਿਹਾੜੀ ਤੇ ਉਹ ਗੱਲਬਾਤ ਕਰਦੇ ਆ ਦੁਕਾਨ ਮਾਲਕ ਦੇ ਨਾਲ ਉਹਨਾਂ ਦੇ ਵੱਲੋਂ ਜੋ ਇੱਥੇ ਆਫਰ ਲਗਾ ਗੀਆਂ ਤੁਸੀਂ ਵੀ ਦੇਖ ਸਕਦੇ ਹੋ ਸਾਹਮਣੇ ਕਿ ਜੋ ਕਸਟਮਰ ਵੱਲੋਂ ਵੀ ਇੱਥੇ ਜੋ ਸਮਾਨ ਲਿਆ ਜਾ ਰਿਹਾ ਵਾ ਮੇਰਾ ਨਾਮ ਹੈ ਪਿਆਰਾ ਸਿੰਘ ਬਹੁਤ Diwali ਦੀ ਖੁਸ਼ੀ ਨੂੰ ਚਲਦੀ ਹੈ ਅੱਜ ਕੱਲ ਹੁਣ ਬਹੁਤ ਜ਼ੋਰਾਂ ਨਾਲ ਹੋ ਰਹੀ ਹੈ ਬੱਚੇ ਜੀ ਜਲਦੀ ਲੈ ਆ ਵੀ ਬਰਤਨ ਲੈਣੇ ਆ ਹੁਣ ਵੀਰ ਦੀ ਦੁਕਾਨ ਤੇ ਪਹੁੰਚੇ ਆ ਹਾਂ ਜੀ ਹੁਣ ਵੇਖੋ ਕੋਈ ਆਫਰ ਰੂਫ ਦਿੰਦਾ ਕਿ ਜੀ ਕਿਵੇਂ ਲੱਗਦਾ ਵਾ ਕਿ ਇਹਨਾਂ ਦਾ ਰੇਟ ਕਿੰਨਾ ਹੈ ਬਹੁਤ ਪਰੇਟ ਵਧੀਆ ਹੈ ਜੀ ਬਹੁਤ ਵਧੀਆ ਹੈ ਬਾਜ਼ਾਰ ਨਾਲੋਂ ਸਸਤਾ ਹੈ ਹੋਰ ਲੋਕਾਂ ਨੂੰ ਕੀ ਫੀਡ ਕਰੋਗੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਰੂਰ ਆਓ ਦੀਵਾਲੀ ਦੇ ਉੱਤੇ ਬਰਤਨ ਲਾਓ ਤੇ ਵੀਰ ਦੀ ਆਮਦਨ ਵਧਾਓ ਪਿੰਡ ਦਾ ਲੋਕ ਸ਼ਹਿਰ ਜਾਂਦੇ ਸੀ ਹੁਣ ਪਿੰਡ ਦੇ ਵਿੱਚ ਦੁਕਾਨਾਂ ਖੁੱਲੀਆਂ ਆਈਆਂ ਵਾ ਬਹੁਤ ਸੌਲਦਾ ਹੈ ਹਾਂਜੀ ਵੀਰ ਜੀ ਅਸੀਂ ਵਰਤ ਲੈਣੇ ਦਿਵਾਲੀ ਤੇ ਵਰਤ ਖਰੀਦੀਦੇ ਆ ਨਾ ਸੀਰ ਜੀ ਕੋਲ ਲੈਣ ਆਏ ਤੇ ਹੋਰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਲੋਕਾਂ ਨੂੰ ਪੀਰੇ ਇਹੀ ਆਪੀ ਵੀਰ ਜੀ ਕੋਲ ਆਓ ਦੁਕਾਨ ਤੇ ਸਮਾਨ ਖਰੀਦੋ ਪਿੰਡ ਦੀ ਦੁਕਾਨਾਂ ਪਿੰਡ ਤੋਂ ਸਮਾਨ ਖਰੀਦੋ ਤੇ ਕੀ ਲੱਗਦਾ ਵਾ ਕਿ ਸ਼ਹਿਰ ਨਾਲੋਂ ਜਾਂ ਬਾਜ਼ਾਰ ਨਾਲੋਂ ਕਿ ਇੱਥੇ ਕੋਈ ਲੱਗਦਾ ਕਿ ਕੋਈ ਰਾਏ ਦਿੱਤੀ ਜਾ ਰਹੀ ਹੈ ਹਾਂਜੀ ਜੀ ਵੀਰ ਜੀ ਉਤ ਰਾਏ ਤੇ ਫਿਰ ਵੀਰ ਜੀ ਹੁਣ ਪਿੰਡ ਦੇ ਆ ਰਹੇ ਤੇ ਕਰਨ ਗਈ ਹਾਂਜੀ ਰਾਏ ਤੇ ਵੀ ਦਿੱਤੀ ਜਾਂਦੀ ਆ ਹਾਂਜੀ ਸਾਰੇ ਆਨੇ ਬਾਕੀ ਸਾਰੇ ਕਮਾਈ ਨੂੰ ਬੈਠੇ ਆ ਸਵੇਰ ਦੇ ਵੀ ਬੈਠੇ ਦੁਕਾਨ ਤੇ ਬਿਲਕੁਲ ਜੀ ਹਾਂਜੀ ਕਮਾਈ ਤੇ ਕਰਨੀ ਆ ਹੋਰ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਦੇਸ਼ ਵਾਸੀਆਂ ਨੂੰ ਬਸ ਇਹ ਹੀ ਸੁਨੇਹਾ ਕਿ ਸਾਫ਼ ਸੁਥਰੀ ਦੀਵਾਲੀ ਮਨਾਓ ਜਿਆਦਾ ਪ੍ਰਦੂਸ਼ਣ ਨਾ ਫਲਾਓ ਜਿਆਦਾ ਪੈਸਾ ਵੇਸਟ ਕਰਨ ਨਾਲੋਂ ਬੈਟਰ ਆ ਕਿ ਕਿਸੇ ਗਰੀਬ ਦੀ ਸੇਵਾ ਕਰੋ ਦੀ ਮਦਦ ਕੀਤੀ ਜਾਵੇ ਕਿਸੇ ਦੇ ਘਰ ਹੋ ਸਕਦਾ ਤੁਹਾਡੇ ਪੈਸੇ ਨਾਲ ਹੀ ਦੀਵਾ ਜਗਣਾ ਹੋਵੇ ਜਿਵੇਂ ਕਿ ਹੁਣ ਅੱਜ ਕੱਲ ਆ ਔਨਲਾਈਨ ਵੀ ਬਹੁਤ ਦਿਖ ਰਹੀ ਤੁਹਾਨੂੰ ਕੀਤੀ ਜਾ ਰਹੀ ਆ ਤੇ ਪਿੰਡਾਂ ਦੇ ਦੁਕਾਨਦਾਰਾਂ ਨੂੰ ਜਿਹੜਾ ਵਾ ਦੇਖਣਾ ਪੈ ਰਿਹਾ ਮਾਰਕੀਟ ਦੇ ਵਿੱਚ ਵੀ ਮੰਨ ਦਾ ਲਈ ਦਸ਼ਕਾ ਲਈ ਹੋਣਾ ਪੈ ਰਿਹਾ ਹਾਂਜੀ ਤੇ ਉਹ ਕਿਵੇਂ ਦੇਖਦੇ ਹੋ ਕਿ ਔਨਲਾਈਨ ਜੋ ਸ਼ੋਪਿੰਗ ਕਰਦੇ ਉਹਨਾਂ ਨੂੰ ਕੀ ਫੀਲ ਕਰੇ ਨੇ ਇਹ ਵੀਰ ਜੀ ਮੈਂ ਔਨਲਾਈਨ ਸ਼ੋਪਿੰਗ ਨੂੰ ਤਰਜੀਹ ਨਹੀਂ ਦਿੰਦੀ ਬਾਕੀ ਇਹ ਵੀ ਬਹੁਤ ਹੀ ਜਿਆਦਾ ਮਜਬੂਰੀ ਆ ਤੇ ਚਲੋ ਆਨਲਾਈਨੇ ਕੋਈ ਚੀਜ਼ਾਂ ਨਹੀਂ ਵੀ ਮਿਲਦੀਆਂ ਪਰਚੇਜ਼ ਨਹੀਂ ਕੀਤੀਆਂ ਜਾਂਦੀ ਆਨਲਾਈਨ ਕੁੜੇ ਲਓ ਪਰ ਮੇਰੇ ਅਕੋਰਡਿੰਗ ਦੁਕਾਨ ਤੇ ਆਣ ਕੇ ਚੀਜ਼ ਖਰੀਦਣੀ ਸ਼ਾਪ ਤੇ ਆਣ ਕੇ ਖਰੀਦਣੀ ਚਾਹੀਦੀ ਬੜੀ ਹਾਂ ਜੀ ਨਾਲੇ ਬੰਦੇ ਦਾ ਵਿਹਾਰ ਪੰਦਾ ਆ ਬੋਲਣ ਚੱਲਣ ਦਾ ਪਤਾ ਲੱਗਦਾ ਬਾਦ ਨਾਲੇ ਦੁਕਾਨਾਂ ਦਾ ਪਤਾ ਲੱਗਦਾ ਆਪਣੇ ਪਿੰਡ ਜਿਹੜੇ ਸਾਡੇ ਨਾਲ ਇੱਥੇ ਦੁਕਾਨਦਾਰੀ ਮੌਜੂਦ ਆ ਉਹਨਾਂ ਨਾਲ ਵੀ ਗੱਲਬਾਤ ਕਰਾਂ ਕੀ ਨਾਮ ਹੈ ਵੇਖੀ ਤੁਹਾਡਾ ਮੇਰਾ ਨਾਮ ਆ ਹੀ ਪਰਪੁਰ ਸਿੰਘ ਤੁਹਾਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਦੀਵਾਲੀ ਦੀਆਂ ਸ਼ੁਭ ਸ਼ੁਭ ਕਾਮਨਾਵਾਂ ਤੇ ਤੁਹਾਡੇ ਵੱਲੋਂ ਹੋਣਾ ਕੀ ਕੋਈ ਰਾਏ ਦਿੱਤੀ ਜਾ ਰਹੀ ਹੈ દિਵਾਲੀ ਦੇ ਮਾਮਲੇ ਹਾਂਜੀ ਮੈਂ ਆਪਦੇ ਵੱਲੋਂ ਤੇਹੀ ਕੋਸ਼ਿਸ਼ ਕਰ ਰਹੇ ਆਂ ਵੀ ਕਮਾਈ ਵੀ ਕਰੀਏ ਤੇ ਚਲੋ ਥੋੜਾ ਬਾਅਦ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਕਰੀਏ ਆਪਦੇ ਪਿੰਡ ਵਾਸੀਆਂ ਦਾ ਚਲੋ ਬਾਹਰੋਂ ਜੋ ਵੀ ਸੰਗਤ ਆਉਂਦੀ ਹੈ ਲਾਗੋਗੋ ਬੰਨੋਂ ਪਿੰਡਾਂ ਚੋਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਕਰਾਂਗੇ ਜੀ ਸਭ ਤੋਂ ਪਹਿਲਾਂ ਤਾਂ ਇਹ ਜਿੱਦਾਂ ਹੀ ਭੈਣ ਜੀ ਹੁਣ ਆਖਿਆ ਵਾ ਵੀ ਪ੍ਰਦੂਸ਼ਣ ਰਹਿਤ દિਵਾਲੀ ਮਨਾਓ ਬਹੁਤ ਵਧੀਆ ਸੋਚ ਭੈਣ ਜੀ ਉਹਨਾਂ ਦੀ ਜੋ ਉਹਨਾਂ ਗੱਲ ਕਹੀ ਆ ਉਸ ਹਸਾਬ ਨਾਲ ਆਪਾਂ ਨੂੰ ਸਾਰਿਆਂ ਨੂੰ